ਮੇਰਾ ਨਾਮ ਗੱਬਰ ਐਮਸੀ ਹੈ ਜੀ। ਮੈਂ ਮੌਜੂਦਾ ਕਾਉਂਸਲਰ ਦਾ ਪਤੀ ਹਾਂ। ਜਨਤਾ ਪ੍ਰੀਤ ਨਗਰ ਵਾਰਡ ਨੰਬਰ 13 ਦੇ ਵਿੱਚ ਮੈਂ ਰਹਿੰਦਾ ਜੀ। ਕਰੀਬ ਇੱਕ ਦਿਨ ਪਹਿਲਾਂ 24 ਤਰੀਕ ਨੂੰ ਮੇਰੀ ਗੱਡੀ ਚੋਰੀ ਹੋਈ ਹੈ। ਸਕਾਰਪੀਓ ਵਾਈਟ ਕਲਰ ਹੈ ਔਰ HR 83 1904 number ਹੈ ਜੀ। ਉਹ ਗੱਡੀ ਚੋਰ ਆਏ ਨੇ ਤੇ ਉਹ ਰਾਤ ਨੂੰ ਚੋਰੀ ਕਰਕੇ ਲੈ ਗਏ ਨੇ। ਮੇਰੇ ਗੁਆਂਢੀਆਂ ਦੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਮੈਨੂੰ ਸੀਸੀਟੀਵੀ ਕੈਮਰੇ ਦੀ ਉੱਥੋਂ ਜਦੋਂ ਦੇਖਿਆ ਤੇ ਮੈਨੂੰ ਪਤਾ ਲੱਗਿਆ ਕਿ ਇੱਦਾਂ ਗੱਡੀ ਹੈ ਜਿਹੜੀ ਚੋਰੀ ਹੋਈ ਹੈ। ਪਰ ਮੈਂ ਮੰਗ ਕਰਦਾ ਪੁਲਿਸ ਪ੍ਰਸ਼ਾਸਨ ਤੋਂ ਕਿ ਇਹ ਜਿਹੜੀ ਗੱਡੀ ਹੈ ਮੇਰੀ, ਮੇਰੀ ਮਦਦ ਕਰੋ ਲਭਾਉਣ ਦੇ ਵਿੱਚ ਤੇ ਜਿੰਨੀ ਵੀ ਛੇਤੀ ਹੋ ਸਕਦਾ ਮੈਨੂੰ ਇਹ ਗੱਡੀ ਜਿਹੜੀ ਹੈ ਮੇਰੀ ਇਹਦੇ ਵਿੱਚ ਮਦਦ ਕਰਕੇ ਮੈਨੂੰ ਗੱਡੀ ਮੇਰੀ ਤੱਕ ਪਹੁੰਚਾਓ। ਮੇਰਾ ਨਾਮ ਗੱਬਰ ਐਮਸੀ ਹੈ ਜੀ। ਮੈਂ ਮੌਜੂਦਾ ਕਾਉਂਸਲਰ ਦਾ ਪਤੀ ਹਾਂ। ਜਨਤਾ ਪ੍ਰੀਤ ਨਗਰ ਵਾਰਡ ਨੰਬਰ 13 ਦੇ ਵਿੱਚ ਮੈਂ ਰਹਿੰਦਾ ਜੀ। ਕਰੀਬ ਇੱਕ ਦਿਨ ਪਹਿਲਾਂ 24 ਤਰੀਕ ਨੂੰ ਮੇਰੀ ਗੱਡੀ ਚੋਰੀ ਹੋਈ ਹੈ। ਸਕਾਰਪੀਓ ਵਾਈਟ ਕਲਰ ਹੈ ਔਰ HR 83 1904 number ਹੈ ਜੀ। ਉਹ ਗੱਡੀ ਚੋਰ ਆਏ ਨੇ ਤੇ ਉਹ ਰਾਤ ਨੂੰ ਚੋਰੀ ਕਰਕੇ ਲੈ ਗਏ ਨੇ। ਮੇਰੇ ਗੁਆਂਢੀਆਂ ਦੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਮੈਨੂੰ ਸੀਸੀਟੀਵੀ ਕੈਮਰੇ ਦੀ ਉੱਥੋਂ ਜਦੋਂ ਦੇਖਿਆ ਤੇ ਮੈਨੂੰ ਪਤਾ ਲੱਗਿਆ ਕਿ ਇੱਦਾਂ ਗੱਡੀ ਹੈ ਜਿਹੜੀ ਚੋਰੀ ਹੋਈ ਹੈ। ਪਰ ਮੈਂ ਮੰਗ ਕਰਦਾ ਪੁਲਿਸ ਪ੍ਰਸ਼ਾਸਨ ਤੋਂ ਕਿ ਇਹ ਜਿਹੜੀ ਗੱਡੀ ਹੈ ਮੇਰੀ, ਮੇਰੀ ਮਦਦ ਕਰੋ ਲਭਾਉਣ ਦੇ ਵਿੱਚ ਤੇ ਜਿੰਨੀ ਵੀ ਛੇਤੀ ਹੋ ਸਕਦਾ ਮੈਨੂੰ ਇਹ ਗੱਡੀ ਜਿਹੜੀ ਹੈ ਮੇਰੀ ਇਹਦੇ ਵਿੱਚ ਮਦਦ ਕਰਕੇ ਮੈਨੂੰ ਗੱਡੀ ਮੇਰੀ ਤੱਕ ਪਹੁੰਚਾਓ। ਮੇਰਾ ਨਾਮ ਗੱਬਰ ਐਮਸੀ ਹੈ ਜੀ। ਮੈਂ ਮੌਜੂਦਾ ਕਾਉਂਸਲਰ ਦਾ ਪਤੀ ਹਾਂ। ਜਨਤਾ ਪ੍ਰੀਤ ਨਗਰ ਵਾਰਡ ਨੰਬਰ 13 ਦੇ ਵਿੱਚ ਮੈਂ ਰਹਿੰਦਾ ਜੀ। ਕਰੀਬ ਇੱਕ ਦਿਨ ਪਹਿਲਾਂ 24 ਤਰੀਕ ਨੂੰ ਮੇਰੀ ਗੱਡੀ ਚੋਰੀ ਹੋਈ ਹੈ। ਸਕਾਰਪੀਓ ਵਾਈਟ ਕਲਰ ਹੈ ਔਰ HR 83 1904 number ਹੈ ਜੀ। ਉਹ ਗੱਡੀ ਚੋਰ ਆਏ ਨੇ ਤੇ ਉਹ ਰਾਤ ਨੂੰ ਚੋਰੀ ਕਰਕੇ ਲੈ ਗਏ ਨੇ। ਮੇਰੇ ਗੁਆਂਢੀਆਂ ਦੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਮੈਨੂੰ ਸੀਸੀਟੀਵੀ ਕੈਮਰੇ ਦੀ ਉੱਥੋਂ ਜਦੋਂ ਦੇਖਿਆ ਤੇ ਮੈਨੂੰ ਪਤਾ ਲੱਗਿਆ ਕਿ ਇੱਦਾਂ ਗੱਡੀ ਹੈ ਜਿਹੜੀ ਚੋਰੀ ਹੋਈ ਹੈ।
ਔਰ ਮੈਂ ਮੰਗ ਕਰਦਾ ਪੁਲਿਸ ਪ੍ਰਸ਼ਾਸਨ ਤੋਂ ਕਿ ਇਹ ਜਿਹੜੀ ਗੱਡੀ ਹੈ ਮੇਰੀ, ਮੇਰੀ ਮਦਦ ਕਰੋ ਲਵਾਉਣ ਦੇ ਵਿੱਚ ਤੇ ਜਿੰਨੀ ਵੀ ਛੇਤੀ ਹੋ ਸਕਦਾ ਮੈਨੂੰ ਇਹ ਗੱਡੀ ਜਿਹੜੀ ਹੈ ਮੇਰੀ ਇਹਦੇ ਵਿੱਚ ਮਦਦ ਕਰਕੇ ਮੈਨੂੰ ਗੱਡੀ ਮੇਰੀ ਤੱਕ ਪਹੁੰਚਾਓ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।